ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ ਕਿ ਤੁਸੀਂ ਉਸ ਸਮੇਂ ਜਦੋਂ ਦੇਸ਼ ਦਾ ਮੇਨ ਸਟ੍ਰੀਮ ਮੀਡੀਆ ਇਕੱਲੀ ਮੋਦੀ ਇੱਕ ਜ਼ਾਲਮ ਸਰਕਾਰ ਦੇ ਕਠਪੁਤਲੀ ਹੋ ਕੇ ਬਹਿ ਗਿਆ ਔਰ ਕੋਈ ਵੀ ਖਬਰ ਜਿਹੜੀ ਕਿ ਮੋਦੀ ਸਰਕਾਰ ਦੇ ਘਪਲਿਆਂ ਨੂੰ ਸ਼ੋਅ ਕਰਦੀ ਹੋਵੇ, ਉਹਨੂੰ ਲੁਕਾਉਣ ਦੀ ਤਤਪਰ ਰਹਿੰਦੀ ਹੈ, ਉਸ ਕਰਕੇ ਮੈਂ ਤੁਹਾਡਾ ਚੈਨਲ ਦਾ ਧੰਨਵਾਦ ਕਰਦਾ। ਰਹੀ ਗੱਲ ਅੱਜ ਦੇ ਇਸ ਧਰਨੇ ਦੀ, ਇਸ ਵਰਤ ਦੀ, ਇਹ ਦੇਸ਼ ਪੀਰਾਂ ਫਕੀਰਾਂ ਗੁਰੂਆਂ ਦਾ ਇਹ ਧਰਤੀ ਹੈ। ਇਹਦੇ ਵਿੱਚ ਜਿਹੜਾ ਵਰਤ ਨੂੰ ਇੱਕ ਪਵਿੱਤਰ ਮੰਨਿਆ ਜਾ ਜਾਂਦਾ, ਉਹਦੇ ਕਰਕੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਦੀ ਸਿਹਤਯਾਬੀ ਲਈ, ਉਹਨਾਂ ਦੀ ਚੜ੍ਹਦੀ ਕਲਾ ਲਈ ਅਸੀਂ ਸਾਰਿਆਂ ਨੇ ਵਰਤ ਰੱਖਿਆ। ਔਰ ਦੂਸਰੀ ਗੱਲ ਹੈ ਕਿ ਦੇਸ਼ ਸਾਡਾ ਇਹ ਦੇਸ਼ ਬਹੁਤ ਹੀ ਗੰਭੀਰ ਸੰਕਟ ਦੇ ਵਿੱਚੋਂ ਨਿਕਲ ਰਿਹਾ। ਇੱਥੇ ਜਮਹੂਰੀਅਤ ਦੇ ਨਾਂ ਦੀ ਕੋਈ ਚੀਜ਼ ਨਹੀਂ। ਮੋਦੀ ਸਰਕਾਰ ਇੰਨਾ ਤਾਨਾਸ਼ਾਹੀ ਹੋ ਗਈ ਆ ਕਿ ਉਹ ਜਿਹੜਾ ਵੀ ਇਸ ਦੇਸ਼ ਵਿੱਚ ਪੋਲੀਟੀਸ਼ਨ, ਉਹਨਾਂ ਦੇ ਖਿਲਾਫ, ਉਹਨਾਂ ਦੇ ਜਿਹੜੇ ਘਪਲੇ, ਉਹਨਾਂ ਦੀ ਜਿਹੜੀ ਇਸ ਦੇਸ਼ ਨੂੰ ਬਰਬਾਦ ਕਰਨ ਲਈ, ਇਸ ਦੇਸ਼ ਦੇ ਫੈਡਰਲ ਢਾਂਚੇ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਚੱਕ ਕੇ ਅੰਦਰ ਸਿੱਟਦੇ ਨੇ, ਕਿਉਂਕਿ ਉਹਨਾਂ ਨੂੰ ਇੱਕੋ ਇੱਕ ਖਤਰਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ। ਇਸ ਕਰਕੇ ਸਾਡੇ ਜਿੰਨੇ ਵੀ ਲੀਡਰ ਨੇ, ਉਹਨਾਂ ਨੂੰ ਬਿਨਾਂ ਕਿਸੇ ਸਬੂਤ ਦੇ ਪਿਛਲੇ ਕਈ ਮਹੀਨਿਆਂ ਤੋਂ ਅੰਦਰ ਸਿੱਟਿਆ ਗਿਆ ਹੈ। ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ ਔਰ ਉਹਨਾਂ ਦੀ, ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਦੀ ਜਿਹੜੀ ਸੋਚ ਆ, ਉਹਦੇ ਨਾਲ ਖੜ੍ਹੇ ਹਾਂ, ਥੰਮ੍ਹ ਵਾਂਗੂ ਖੜ੍ਹੇ ਹਾਂ, ਕਿਉਂਕਿ ਇਕੱਲੇ ਉਹ ਹੀ ਨਹੀਂ, ਅਸੀਂ ਆਪਣੇ ਆਪ ਨੂੰ ਵੀ ਅਰਵਿੰਦ ਕੇਜਰੀਵਾਲ ਸਮਝਦੇ ਹਾਂ ਔਰ ਜੋ ਉਹਨਾਂ ਦੀ ਸੋਚ ਆ, ਉਹਦੇ ਤੇ ਪਹਿਰਾ ਦਿੰਦਾ ਹੋਏ ਹਰ ਤਰ੍ਹਾਂ ਤਨ ਮਨ ਧਨ ਦੇ ਨਾਲ ਜਿਹੜਾ ਮੋਦੀ ਸਾਹਿਬ ਧੱਕਾ ਕਰ ਰਿਹਾ, ਉਹਦਾ ਵਿਰੋਧ ਕਰਨ ਲਈ, ਉਹਨਾਂ ਦੇ ਜ਼ਬਰ ਦਾ ਵਿਰੋਧ ਕਰਨ ਲਈ ਅਸੀਂ ਖੜ੍ਹੇ ਹਾਂ। ਅਸੀਂ ਉਹਨਾਂ ਕਿਹਾ ਕਿ ਜਿਹੜਾ ਹੈ ਜੁਰਮ ਦਾ ਜਵਾਬ ਵੋਟ, ਅਸੀਂ ਅਪੀਲ ਕਰਾਂਗੇ, ਇਹ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਇਲੈਕਸ਼ਨਾਂ ਨੇ, ਇਹ ਜੇ ਇਸ ਟਾਈਮ ਮੋਦੀ ਸਾਹਿਬ ਜਿੱਤ ਗਿਆ ਤੇ ਆਖਰੀ ਇਲੈਕਸ਼ਨਾਂ ਹੋਣਗੇ। ਅਸੀਂ ਆਮ ਲੋਕਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕੋ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਤੁਸੀਂ ਮੋਦੀ ਸਰਕਾਰ ਦੇ ਜਿਹੜੇ ਵੀ ਜੁਰਮ ਹੈ, ਉਹਨਾਂ ਦੇ ਖਿਲਾਫ ਹੋ ਕੇ ਇੰਡੀਆ ਅਲਾਇੰਸ ਨੂੰ ਵੋਟ ਪਾਓ, ਤਾਂ ਕਿ ਜਿਹੜੀ ਹੈ ਇਹ ਦੇਸ਼ ਦੇ ਵਿੱਚ ਜੋ ਜਮਹੂਰੀਅਤ ਤੇ ਖਤਰਾ ਬਣਿਆ, ਉਹ ਉਹ ਤੋਂ ਬਚਿਆ ਜਾ ਸਕੇ। ਇਹ ਜਿਹੜਾ ਸਾਡਾ ਦੇਸ਼ ਹੈ, ਇਹਦਾ ਢਾਂਚਾ ਜਿਹੜਾ ਫੈਡਰਲ ਢਾਂਚਾ, ਆਪਸ ਵਿੱਚ ਭਾਈਚਾਰਾ ਔਰ ਜਿਹੜਾ ਪ੍ਰੇਮ ਪਿਆਰ ਇਸੇ ਤਰ੍ਹਾਂ ਬਣਿਆ ਰਹੇ, ਉਸ ਲਈ ਇੰਡੀਆ ਅਲਾਇੰਸ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ ਔਰ ਮੋਦੀ ਵਰਗੇ ਜ਼ਾਲਮ ਜਿਹੜਾ ਜੁਰਮ ਕਰਨ ਵਾਲੇ ਜਿਹੜਾ ਇੱਕ ਇਨਸਾਨ, ਉਹਨੂੰ ਹਰਾਉਣਾ ਜ਼ਰੂਰੀ ਆ। ਇਸ ਲਈ ਇਹ ਧੰਨਵਾਦ ਜਿਹੜਾ ਧਰਨਾ ਦਿੱਤਾ ਗਿਆ। ਧੰਨਵਾਦ।